ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਲੈ ਕੇ ਆਇਆ ਅੱਜ ਇੱਕ ਹੋਰ ਨਵੀਂ ਭਾਵੁਕ ਕਰ ਦੇਣ ਵਾਲੀ ਕਹਾਣੀ। ਸਾਨੂੰ ਪੂਰੀ ਉਮੀਦ ਹੈ ਤੁਸੀਂ ਇਸ ਕਹਾਣੀ ਨੂੰ ਵੀ ਬਾਕੀ ਕਹਾਣੀਆਂ ਦੀ ਤਰ੍ਹਾਂ ਜ਼ਰੂਰ ਪਸੰਦ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਪਿੰਡ ਵਿੱਚ ਰਹਿੰਦਾ ਨੈਬਾ ਦੋ ਕਿੱਲਿਆਂ ਦਾ ਮਾਲਕ ਸੀ ਅਤੇ ਉਹ ਬਹੁਤ ਹੀ ਨੇਕ ਇਨਸਾਨ ਸੀ। ਉਸ ਕੋਲ ਬਹੁਤ ਘੱਟ ਜ਼ਮੀਨ ਹੋਣ ਕਾਰਨ ਘਰ ਵਿੱਚ ਆਰਥਿਕ ਤੰਗੀ ਸੀ। ਆਪਣੇ ਪੁੱਤ ਨੂੰ ਉੱਚੀ ਸਿੱਖਿਆ ਦਿਵਾਉਣਾ ਉਸ ਦਾ ਸੁਪਨਾ ਸੀ। ਉਹ ਚਾਹੁੰਦਾ ਸੀ ਕਿ ਉਸ ਦਾ ਪੁੱਤ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ ਅਤੇ ਉਸ ਨੂੰ ਡਰ ਸੀ ਕਿ ਕਿਤੇ ਉਹ ਵੀ ਮੇਰੇ ਵਾਂਗ ਅਨਪੜ੍ਹ ਹੀ ਨਾ ਰਹਿ ਜਾਵੇ। ਨੈਬਾ ਅਕਸਰ ਹੀ ਅਜਿਹਾ ਸੋਚਦਾ ਰਹਿੰਦਾ। ਇਸ ਲਈ ਨੈਬਾ ਆਰਥਿਕ ਤੰਗੀ ਦੇ ਹੁੰਦਿਆਂ ਵੀ ਆਪਣੇ ਪੁੱਤ ਮਨਿੰਦਰ ਨੂੰ ਪੜ੍ਹਾਈ ਲਈ ਪੈਸੇ ਦੀ ਘਾਟ ਨਹੀਂ ਸੀ ਹੋਣ ਦਿੰਦਾ। ਨੈਬੇ ਦਾ ਅਸਲ ਨਾਂ ਗੁਰਨੈਬ ਸਿੰਘ ਸੀ, ਪਰ ਜਿਵੇਂ ਆਮ ਤੌਰ 'ਤੇ ਪਿੰਡਾਂ ਵਿੱਚ ਛੋਟੇ ਨਾਵਾਂ ਨਾਲ ਹੀ ਬੁਲਾਇਆ ਜਾਂਦਾ ਹੈ, ਇਸੇ ਤਰ੍ਹਾਂ ਦੋ ਕਿੱਲਿਆਂ ਦਾ ਮਾਲਕ ਗੁਰਨੈਬ ਸਿੰਘ ਪਿੰਡ ਦੇ ਲੋਕਾਂ ਲਈ ਨੈਬਾ ਬਣ ਗਿਆ। ਮਨਿੰਦਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਹਰ ਸਾਲ ਪਹਿਲੇ ਦਰਜੇ ਵਿੱਚ ਰਹਿ ਕੇ ਹੀ ਪਾਸ ਹੁੰਦਾ ਸੀ। ਜਿਵੇਂ-ਜਿਵੇਂ ਮਨਿੰਦਰ ਵੱਡੀਆਂ ਕਲਾਸਾਂ ਵਿੱਚ ਹੁੰਦਾ ਜਾ ਰਿਹਾ ਸੀ, ਉਵੇਂ-ਉਵੇਂ ਨੈਬੇ ਲਈ ਪੈਸੇ ਦਾ ਪ੍ਰਬੰਧ ਕਰਨਾ ਬੜਾ ਮੁਸ਼ਕਲ ਹੁੰਦਾ ਜਾ ਰਿਹਾ ਸੀ। ਇਸ ਦੇ ਬਾਵਜੂਦ ਨੈਬਾ ਆਪਣੀ ਹਿੰਮਤ ਅਤੇ ਮਿਹਨਤ ਨਾਲ ਮਨਿੰਦਰ ਨੂੰ ਕਾਲਜ ਭੇਜਦਾ। ਪਿੰਡ ਵਿੱਚ ਜਦੋਂ ਵੀ ਚਾਰ ਲੋਕ ਇਕੱਠੇ ਬਹਿੰਦੇ ਤਾਂ ਨੈਬੇ ਦਾ ਪਰਿਵਾਰ ਹੀ ਚਰਚਾ ਦਾ ਵਿਸ਼ਾ ਹੁੰਦਾ। "ਹੋਰ ਬਈ ਨੈਬਿਆ, ਕੀ ਹਾਲ ਹੈ ਤੇਰੇ ਮੁੰਡੇ ਦਾ?" ਤਾਏ ਜਾਗਰ ਨੇ ਸੱਥ ਵਿੱਚ ਬੈਠਿਆਂ ਨੈਬੇ ਨੂੰ ਪੁੱਛਿਆ। "ਹਾਂ ਤਾਇਆ, ਠੀਕ ਹੈ, ਹੁਣ ਤਾਂ ਸੁੱਖ ਨਾਲ ਬੀ ਏ ਵਿੱਚ ਹੋ ਗਿਆ ਆਪਣਾ ਮਨਿੰਦਰ," ਨੈਬੇ ਨੇ ਮਾਣ ਅਤੇ ਖੁਸ਼ੀ ਭਰੇ ਲਹਿਜੇ ਵਿੱਚ ਤਾਏ ਨੂੰ ਕਿਹਾ। ਤਾਂ ਕੈਲੂ ਅਮਲੀ ਕਹਿਣ ਲੱਗਿਆ, "ਵੱਡਾ ਅਫ਼ਸਰ ਲੱਗ ਕੇ ਪਿੰਡ ਦਾ ਨਾਂ ਉੱਚਾ ਕਰ ਦੂ।" ਫਿਰ ਨੈਬਾ ਖੁਸ਼ੀ ਨਾਲ ਕਹਿਣ ਲੱਗਿਆ, "ਹਾਂ ਹਾਂ, ਤੁਹਾਡੇ ਸਾਰਿਆਂ ਦਾ ਅਸ਼ੀਰਵਾਦ ਰਿਹਾ ਤਾਂ ਮਨਿੰਦਰ ਜ਼ਰੂਰ ਵੱਡਾ ਅਫ਼ਸਰ ਬਣ ਕੇ ਪਿੰਡ ਦਾ ਨਾਮ ਰੌਸ਼ਨ ਕਰੂਗਾ।" ਇਸ ਤਰ੍ਹਾਂ ਅਕਸਰ ਹੀ ਪਿੰਡ ਦੇ ਲੋਕ ਇਕੱਠੇ ਬਹਿ ਕੇ ਨੈਬੇ ਦੇ ਪੁੱਤ ਮਨਿੰਦਰ ਦੀਆਂ ਗੱਲਾਂ ਕਰਦੇ ਰਹਿੰਦੇ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਹੁਣ ਮਨਿੰਦਰ ਨੇ ਐਮ ਏ ਪਾਸ ਕਰ ਲਈ। ਕਾਲਜ ਦੀ ਪੜ੍ਹਾਈ ਖਤਮ ਹੋ ਗਈ। ਮਨਿੰਦਰ ਹੁਣ ਨੌਕਰੀ ਦੀ ਭਾਲ ਕਰਨ ਲੱਗਿਆ। ਬਿਨਾਂ ਸਿਫਾਰਸ਼ ਅਤੇ ਪੈਸੇ ਦੇ ਮਨਿੰਦਰ ਨੂੰ ਹਰ ਥਾਂ ਤੋਂ ਨਮੋਸ਼ੀ ਦਾ ਹੀ ਸਾਹਮਣਾ ਕਰਨਾ ਪੈਂਦਾ, ਪਰ ਉਹ ਹਾਰ ਨਾ ਮੰਨਦਾ ਅਤੇ ਉਹ ਨੌਕਰੀਆਂ ਦੇ ਫਾਰਮ ਭਰਦਾ ਰਹਿੰਦਾ ਅਤੇ ਸਕੂਲਾਂ ਕਾਲਜਾਂ ਵਿੱਚ ਅਰਜ਼ੀਆਂ ਦਿੰਦਾ ਰਹਿੰਦਾ, ਪਰ ਸ਼ਾਇਦ ਨੌਕਰੀ ਉਸ ਦੀ ਕਿਸਮਤ ਵਿੱਚ ਨਹੀਂ ਸੀ। ਇੱਕ ਤਾਂ ਨੌਕਰੀ ਨਾ ਮਿਲਣਾ, ਦੂਜਾ ਆਪਣੇ ਮਾਤਾ-ਪਿਤਾ ਅਤੇ ਪਿੰਡ ਦੇ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਨਾ ਉਤਰਨਾ, ਇਹਨਾਂ ਕਾਰਨਾਂ ਕਰਕੇ ਮਨਿੰਦਰ ਦਾ ਹੌਸਲਾ ਜਵਾਬ ਦੇਣ ਲੱਗਿਆ ਅਤੇ ਉਹ ਚੁੱਪਚਾਪ ਤੇ ਉਦਾਸ ਰਹਿਣ ਲੱਗ ਪਿਆ। ਉਹ ਆਪਣੇ ਮਨ ਦੀ ਗੱਲ ਕਿਸੇ ਨਾਲ ਵੀ ਨਾ ਕਰਦਾ। ਦੂਜੇ ਪਾਸੇ ਨੈਬੇ ਦੇ ਸੁਪਨੇ ਵੀ ਹੌਲੀ-ਹੌਲੀ ਟੁੱਟਣ ਲੱਗੇ। ਉਸ ਨੂੰ ਆਪਣੀ ਸਾਲਾਂ ਦੀ ਮਿਹਨਤ ਵਿਅਰਥ ਜਾਪਦੀ। ਪਿੰਡ ਦੇ ਲੋਕ ਜਦੋਂ ਮਨਿੰਦਰ ਬਾਰੇ ਨੈਬੇ ਕੋਲੋਂ ਪੁੱਛਦੇ ਤਾਂ ਉਹ ਕੋਈ ਜਵਾਬ ਨਾ ਦਿੰਦਾ ਅਤੇ ਚੁੱਪਚਾਪ ਘਰ ਆ ਜਾਂਦਾ। ਤਾਈ ਬਚਨੋ ਨੇ ਇੱਕ ਦਿਨ ਸਵੇਰੇ-ਸਵੇਰੇ ਹੀ ਮਨਿੰਦਰ ਦੀ ਮਾਂ ਨੂੰ ਪੁੱਛਿਆ ਤਾਂ ਮਨਿੰਦਰ ਦੀ ਮਾਂ ਨੇ ਦਰਦ ਭਰੀ ਆਵਾਜ਼ ਵਿੱਚ ਹੌਂਕਾ ਲੈਂਦਿਆਂ ਤਾਈ ਨੂੰ ਜਵਾਬ ਦਿੱਤਾ, ਕਿ ਸਾਡੀ ਤਾਂ ਕਿਸਮਤ ਹੀ ਮਾੜੀ ਹੈ ਤਾਈ, ਮੁੰਡੇ ਨੇ ਤਾਂ ਬੜੀ ਮਿਹਨਤ ਕੀਤੀ, ਪਰ ਬਿਨਾਂ ਭਾਗਾਂ ਤੋਂ ਨੌਕਰੀਆਂ ਕਿੱਥੇ। ਕੋਈ ਗੱਲ ਨਹੀਂ ਧੀਏ, ਦਿਲ ਨਾ ਹੌਲਾ ਕਰ, ਰੱਬ ਆਪਣੇ ਮਨਿੰਦਰ ਦੀ ਵੀ ਜ਼ਰੂਰ ਸੁਣੂਗਾ, ਤਾਈ ਬਚਨੋ ਨੇ ਮਨਿੰਦਰ ਦੀ ਮਾਂ ਨੂੰ ਦਿਲਾਸਾ ਦਿੰਦਿਆਂ ਕਿਹਾ। ਸ਼ਾਮ ਨੂੰ ਜਦੋਂ ਮਨਿੰਦਰ ਸ਼ਹਿਰ ਤੋਂ ਵਾਪਸ ਆਇਆ ਤਾਂ ਉਸ ਦੀ ਮਾਂ ਨੇ ਪੁੱਛਿਆ, ਪੁੱਤ ਕੋਈ ਗੱਲ ਬਣੀ? ਮਨਿੰਦਰ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮਾਂ ਨੇ ਮਨਿੰਦਰ ਨੂੰ ਹੌਸਲਾ ਦਿੰਦਿਆਂ ਕਿਹਾ, ਕੋਈ ਗੱਲ ਨਹੀਂ ਪੁੱਤ, ਤੂੰ ਦਿਲ ਨਾ ਹੌਲਾ ਕਰ, ਰੱਬ ਆਪੇ ਮਿਹਰ ਕਰੂ। ਜਿਵੇਂ-ਜਿਵੇਂ ਸਮਾਂ ਬੀਤ ਰਿਹਾ ਸੀ, ਮਨਿੰਦਰ ਨਮੋਸ਼ੀ ਭਰੀ ਦਲਦਲ ਦੀ ਡੂੰਘੀ ਖੱਡ ਵਿੱਚ ਡਿੱਗਦਾ ਜਾ ਰਿਹਾ ਸੀ। ਉਧਰ ਨੈਬਾ ਵੀ ਹੁਣ ਪਿੰਡ ਵਿੱਚ ਘੱਟ ਹੀ ਲੋਕਾਂ ਨਾਲ ਗੱਲਬਾਤ ਕਰਦਾ। ਜਿੱਥੇ ਲੋਕਾਂ ਦਾ ਇਕੱਠ ਹੁੰਦਾ, ਨੈਬਾ ਉੱਥੇ ਨਾ ਬੈਠਦਾ ਅਤੇ ਚੁੱਪ ਕਰਕੇ ਘਰ ਆ ਜਾਂਦਾ। ਸ਼ਹਿਰ ਆਪਣੇ ਦੋਸਤ ਦੀ ਦੁਕਾਨ 'ਤੇ ਬੈਠਿਆਂ ਇੱਕ ਦਿਨ ਮਨਿੰਦਰ ਦੀ ਨਜ਼ਰ ਅਖ਼ਬਾਰ 'ਤੇ ਪਈ, ਜਿਸ ਵਿੱਚ ਲਿਖਿਆ ਸੀ, ਕੈਨੇਡਾ ਅਮਰੀਕਾ ਵਿੱਚ ਜਾ ਕੇ ਲੱਖਾਂ ਰੁਪਏ ਕਮਾਓ। ਮਨਿੰਦਰ ਦੀ ਉਦਾਸੀ ਜਿਵੇਂ ਇਸ ਲਾਈਨ ਨੂੰ ਪੜ੍ਹਦਿਆਂ ਇੱਕ ਵਾਰ ਤਾਂ ਰਫੂ ਚੱਕਰ ਹੋ ਗਈ। ਮਨਿੰਦਰ ਨੇ ਮਨ ਹੀ ਮਨ ਬਾਹਰ ਜਾਣ ਲਈ ਸੋਚਿਆ। ਜਿਵੇਂ-ਜਿਵੇਂ ਉਹ ਇਸ ਬਾਰੇ ਸੋਚ ਰਿਹਾ ਸੀ, ਉਸ ਦੇ ਅੰਦਰ ਉਤਸ਼ਾਹ ਅਤੇ ਖੁਸ਼ੀ ਦੀ ਲਹਿਰ ਠਾਠਾਂ ਮਾਰ ਰਹੀ ਸੀ। ਉਸ ਨੇ ਨਾਲ ਬੈਠੇ ਆਪਣੇ ਦੋਸਤ ਮਲਕੀਤ ਨੂੰ ਪੁੱਛਿਆ, ਕਿਉਂ ਬਈ, ਤੇਰਾ ਕੀ ਖਿਆਲ ਹੈ ਬਾਹਰ ਜਾਣ ਬਾਰੇ? ਤਾਂ ਮਲਕੀਤ ਨੇ ਕਿਹਾ, ਮੈਂ ਵੀ ਬਾਹਰ ਜਾਣਾ ਚਾਹੁੰਦਾ ਹਾਂ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਮਲਕੀਤ ਫਿਰ ਕਹਿਣ ਲੱਗਿਆ, ਕਿਉਂ ਨਾ ਆਪਾਂ ਦੋਵੇਂ ਇਕੱਠੇ ਬਾਹਰ ਚੱਲੀਏ, ਆਪਾਂ ਇਕੱਠੇ ਹੀ ਆਪਣੇ ਘਰ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ। ਮਨਿੰਦਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਅੱਜ ਜਦੋਂ ਮਨਿੰਦਰ ਸ਼ਹਿਰੋਂ ਵਾਪਸ ਆਪਣੇ ਪਿੰਡ ਆਇਆ ਤਾਂ ਉਹ ਖੁਸ਼ ਨਜ਼ਰ ਆ ਰਿਹਾ ਸੀ। ਮਾਂ ਨੇ ਆਪਣੇ ਪੁੱਤ ਦਾ ਖਿੜਿਆ ਚਿਹਰਾ ਦੇਖਦਿਆਂ ਹੀ ਪੁੱਛਿਆ, ਮਨਿੰਦਰ ਪੁੱਤ, ਕੀ ਗੱਲ, ਅੱਜ ਬੜਾ ਖੁਸ਼ ਹੈਂ, ਲੱਗਦਾ ਮਿਲ ਗਈ ਹੈ ਤੈਨੂੰ ਕੋਈ ਨੌਕਰੀ? ਮਨਿੰਦਰ ਨੇ ਕਿਹਾ, ਮਾਂ, ਨੌਕਰੀ ਤਾਂ ਨਹੀਂ ਮਿਲੀ, ਪਰ ਮੈਂ ਤੇ ਸ਼ਹਿਰ ਵਾਲੇ ਮੇਰੇ ਦੋਸਤ ਮਲਕੀਤ ਨੇ ਕੈਨੇਡਾ ਜਾਣ ਦੀ ਸਕੀਮ ਬਣਾਈ ਹੈ। ਕੱਲ੍ਹ ਅਸੀਂ ਏਜੰਟ ਨਾਲ ਗੱਲ ਕਰਨ ਜਲੰਧਰ ਜਾਣਾ ਹੈ। ਇਹ ਗੱਲ ਸੁਣ ਕੇ ਮਾਂ ਦੇ ਦਿਲ ਵਿੱਚ ਅਜੀਬ ਜਿਹਾ ਡਰ ਬੈਠ ਗਿਆ, ਪਰ ਉਸਨੇ ਮਨਿੰਦਰ ਨੂੰ ਇਸ ਬਾਰੇ ਕੁਝ ਨਾ ਕਿਹਾ। ਰਾਤ ਨੂੰ ਮਨਿੰਦਰ ਦੀ ਮਾਂ ਨੇ ਨੈਬੇ ਨੂੰ ਇਸ ਬਾਰੇ ਦੱਸਿਆ ਤਾਂ ਨੈਬਾ ਵੀ ਚਿੰਤਾ ਵਿੱਚ ਡੁੱਬ ਗਿਆ, ਪਰ ਦੋਵਾਂ ਜੀਆਂ ਨੇ ਆਪਣੇ ਪੁੱਤ ਨੂੰ ਕੁਝ ਨਾ ਕਿਹਾ। ਅਗਲੇ ਦਿਨ ਮਲਕੀਤ ਤੇ ਮਨਿੰਦਰ ਪਿੰਡੋਂ ਪਹਿਲੀ ਬੱਸ 'ਤੇ ਹੀ ਜਲੰਧਰ ਚੱਲ ਪਏ। ਉਹ ਪੂਰੇ ਰਸਤੇ ਬਾਹਰ ਜਾ ਕੇ ਲੱਖਾਂ ਰੁਪਏ ਕਮਾਉਣ ਦੀਆਂ ਗੱਲਾਂ ਕਰਦੇ ਗਏ। ਜਲੰਧਰ ਪਹੁੰਚ ਕੇ ਉਹਨਾਂ ਨੇ ਏਜੰਟ ਨਾਲ ਕੈਨੇਡਾ ਜਾਣ ਬਾਰੇ ਗੱਲਬਾਤ ਕੀਤੀ। ਏਜੰਟ ਨੇ ਉਹਨਾਂ ਨੂੰ ਦੱਸਿਆ ਕਿ ਉਹ ਪਹਿਲਾਂ ਵੀ ਕਾਫੀ ਮੁੰਡਿਆਂ ਨੂੰ ਬਾਹਰ ਭੇਜ ਚੁੱਕਿਆ ਹੈ, ਇਸ ਲਈ ਉਹ ਆਸਾਨੀ ਨਾਲ ਤੁਹਾਨੂੰ ਕੈਨੇਡਾ ਪਹੁੰਚਾ ਦੇਵੇਗਾ, ਪਰ ਇਸ ਲਈ ਪੰਦਰਾਂ ਲੱਖ ਰੁਪਏ ਦਾ ਖਰਚਾ ਆਵੇਗਾ। ਪੰਦਰਾਂ ਲੱਖ ਦੀ ਗੱਲ ਸੁਣ ਕੇ ਮਨਿੰਦਰ ਉਦਾਸ ਹੋ ਗਿਆ, ਕਿਉਂਕਿ ਉਹਨਾਂ ਕੋਲ ਤਾਂ ਕੇਵਲ ਦੋ ਕਿੱਲੇ ਹੀ ਜ਼ਮੀਨ ਸੀ।
ਉਸ ਦਾ ਪਿਓ ਇੰਨੇ ਪੈਸੇ ਦਾ ਇੰਤਜ਼ਾਮ ਨਹੀਂ ਕਰ ਸਕਦਾ ਸੀ। ਪਰ ਮਲਕੀਤ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, ਮਨਿੰਦਰ ਯਾਰ, ਤੂੰ ਚਿੰਤਾ ਨਾ ਕਰ, ਆਪਾਂ ਇਸ ਮਸਲੇ ਦਾ ਹੱਲ ਵੀ ਲੱਭ ਲਵਾਂਗੇ। ਰਾਤ ਨੂੰ ਘਰ ਆ ਕੇ ਮਨਿੰਦਰ ਨੇ ਏਜੰਟ ਨਾਲ ਹੋਈ ਸਾਰੀ ਗੱਲਬਾਤ ਆਪਣੇ ਮੰਮੀ ਪਾਪਾ ਨੂੰ ਦੱਸੀ। ਸਾਰੇ ਪਰਿਵਾਰ ਨੂੰ ਪੰਦਰਾਂ ਲੱਖ ਰੁਪਏ ਦਾ ਫਿਕਰ ਪੈ ਗਿਆ। ਨੈਬਾ ਆਪਣੇ ਪੁੱਤ ਦੀ ਗੱਲ ਸੁਣ ਕੇ ਖੇਤਾਂ ਵੱਲ ਚਲਿਆ ਗਿਆ ਅਤੇ ਪਤਾ ਨਹੀਂ ਰਾਤ ਨੂੰ ਕਦੋਂ ਵਾਪਸ ਆ ਕੇ ਸੁੱਤਾ। ਅਗਲੇ ਦਿਨ ਮਨਿੰਦਰ ਨੇ ਏਜੰਟ ਨਾਲ ਗੱਲ ਕਰਕੇ ਆਪਣਾ ਪਾਸਪੋਰਟ ਬਣਵਾਉਣਾ ਦੇ ਦਿੱਤਾ। ਏਜੰਟ ਨੇ ਆਪਣੀ ਜਾਣ ਪਹਿਚਾਣ ਨਾਲ ਮਨਿੰਦਰ ਅਤੇ ਮਲਕੀਤ ਦੇ ਪਾਸਪੋਰਟ ਛੇਤੀ ਹੀ ਬਣਵਾ ਦਿੱਤੇ। ਜਿਸ ਦਿਨ ਮਨਿੰਦਰ ਦਾ ਪਾਸਪੋਰਟ ਬਣ ਕੇ ਘਰ ਆਇਆ, ਉਸ ਦਿਨ ਹੀ ਮਨਿੰਦਰ ਨੇ ਵਿਹੜੇ ਵਿੱਚ ਮੰਜੇ 'ਤੇ ਬੈਠੇ ਆਪਣੇ ਪਾਪਾ ਕੋਲ ਜਾ ਕੇ ਕਿਹਾ, ਪਾਪਾ ਜੀ, ਤੁਸੀਂ ਮੈਨੂੰ ਬਾਹਰ ਭੇਜ ਦਿਓ। ਨੈਬੇ ਨੇ ਜਵਾਬ ਦਿੱਤਾ, ਪੁੱਤ, ਆਪਣੇ ਕੋਲ ਲੱਖਾਂ ਰੁਪਏ ਤਾਂ ਨਹੀਂ ਹੈਗੇ, ਅਸੀਂ ਕਿਵੇਂ ਬੰਦੋਬਸਤ ਕਰੀਏ ਇੰਨੇ ਪੈਸਿਆਂ ਦਾ? ਤਾਂ ਮਨਿੰਦਰ ਨੇ ਕਿਹਾ ਕਿ ਪਾਪਾ, ਤੁਸੀਂ ਮੈਨੂੰ ਬਾਹਰ ਭੇਜਣ ਲਈ ਆਪਣੀ ਜ਼ਮੀਨ ਕਿਉਂ ਨਹੀਂ ਵੇਚ ਦਿੰਦੇ? ਨੈਬੇ ਦੇ ਬੋਲਣ ਤੋਂ ਪਹਿਲਾਂ ਹੀ ਮਨਿੰਦਰ ਕਹਿਣ ਲੱਗਿਆ, ਪਾਪਾ ਜੀ, ਮੈਂ ਬਾਹਰ ਜਾ ਕੇ ਚੰਗੀ ਕਮਾਈ ਕਰੂੰਗਾ ਅਤੇ ਤੁਹਾਡੀ ਜ਼ਮੀਨ ਵਾਪਸ ਖਰੀਦ ਕੇ ਤੁਹਾਨੂੰ ਦੇਵਾਂਗਾ। ਆਪਣੇ ਪੁੱਤ ਦੀ ਇਹ ਗੱਲ ਸੁਣ ਕੇ ਨੈਬਾ ਧੁਰ ਅੰਦਰ ਤੱਕ ਕੰਬ ਗਿਆ, ਪਰ ਬੇਰੁਜ਼ਗਾਰੀ ਦਾ ਸਤਾਇਆ ਮਨਿੰਦਰ ਕੋਈ ਮਾੜਾ ਕਦਮ ਨਾ ਚੁੱਕ ਲਵੇ, ਇਸ ਲਈ ਆਪਣੇ ਕਾਲਜੇ 'ਤੇ ਪੱਥਰ ਰੱਖ ਕੇ ਨੈਬੇ ਨੇ ਆਪਣੇ ਪੁਰਖਿਆਂ ਦੀ ਜਾਇਦਾਦ ਆਪਣੀ ਦੋ ਕਿੱਲੇ ਜ਼ਮੀਨ ਪਿੰਡ ਵਿੱਚ ਹੀ ਚਮਕੌਰ ਸਿੰਘ ਨੂੰ ਵੇਚ ਦਿੱਤੀ। ਨੈਬੇ ਨੇ ਆਪਣੀ ਜ਼ਮੀਨ ਵੇਚ ਕੇ ਪੰਦਰਾਂ ਲੱਖ ਰੁਪਏ ਮਨਿੰਦਰ ਨੂੰ ਦੇ ਦਿੱਤੇ। ਮਨਿੰਦਰ ਪੈਸੇ ਲੈ ਕੇ ਜਲੰਧਰ ਏਜੰਟ ਕੋਲ ਗਿਆ ਅਤੇ ਉਸ ਨੂੰ ਆਪਣਾ ਪਾਸਪੋਰਟ ਅਤੇ ਪੈਸੇ ਦੇ ਆਇਆ। ਇਸੇ ਤਰ੍ਹਾਂ ਮਲਕੀਤ ਨੇ ਵੀ ਆਪਣੀ ਜ਼ਮੀਨ ਵੇਚ ਕੇ ਪੰਦਰਾਂ ਲੱਖ ਰੁਪਏ ਏਜੰਟ ਨੂੰ ਦੇ ਦਿੱਤੇ। ਮਨਿੰਦਰ ਤੇ ਮਲਕੀਤ ਹੁਣ ਸੁਪਨਿਆਂ ਦੀ ਜ਼ਿੰਦਗੀ ਜਿਉਣ ਲੱਗੇ। ਉਹਨਾਂ ਦੀਆਂ ਗੱਲਾਂ ਦਾ ਮੁੱਖ ਵਿਸ਼ਾ ਕੈਨੇਡਾ ਅਤੇ ਪੈਸਾ ਹੀ ਹੁੰਦਾ। ਇੱਕ ਮਹੀਨੇ ਬਾਅਦ ਏਜੰਟ ਨੇ ਮਨਿੰਦਰ ਤੇ ਮਲਕੀਤ ਨੂੰ ਫੋਨ 'ਤੇ ਦੱਸਿਆ, ਬਈ ਮਨਿੰਦਰ, ਤੇਰਾ ਤੇ ਮਲਕੀਤ ਦਾ ਵੀਜ਼ਾ ਲੱਗ ਗਿਆ ਹੈ, ਤੁਸੀਂ ਆ ਕੇ ਆਪਣੇ ਪਾਸਪੋਰਟ ਲੈ ਜਾਓ। ਮਨਿੰਦਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਉਸੇ ਦਿਨ ਗਿਆ ਅਤੇ ਪਾਸਪੋਰਟ ਲੈ ਆਇਆ। ਏਜੰਟ ਨੇ ਜਲੰਧਰੋਂ ਹੀ ਉਹਨਾਂ ਨੂੰ ਟਿਕਟਾਂ ਵੀ ਦਵਾ ਦਿੱਤੀਆਂ। ਟਿਕਟਾਂ ਲੈ ਕੇ ਮਨਿੰਦਰ ਤੇ ਮਲਕੀਤ ਪਿੰਡ ਆ ਗਏ ਅਤੇ ਕੈਨੇਡਾ ਦੀਆਂ ਤਿਆਰੀਆਂ ਕਰਨ ਲੱਗੇ। ਉਹਨਾਂ ਦੀਆਂ ਟਿਕਟਾਂ ਬਾਈ ਦਸੰਬਰ ਦੀਆਂ ਬੁੱਕ ਸਨ। ਆਖਿਰ ਬਾਈ ਦਸੰਬਰ ਦੀ ਤਰੀਕ ਵੀ ਆ ਗਈ। ਮਾਂ-ਪਿਓ ਦੀਆਂ ਅੱਖਾਂ ਵਿੱਚ ਉਡੀਕ ਦੇ ਹੰਝੂ ਛੱਡ ਕੇ ਮਨਿੰਦਰ ਤੇ ਮਲਕੀਤ ਘਰੋਂ ਚੱਲ ਪਏ। ਦਿੱਲੀ ਤੋਂ ਹਵਾਈ ਜਹਾਜ਼ 'ਤੇ ਬੈਠੇ ਤੇ ਉੱਚੀਆਂ ਉਡਾਰੀਆਂ ਦੀ ਤਾਂਘ ਲਈ ਅਤੇ ਫਿਰ ਓਪਰੇ ਦੇਸ਼ ਕੈਨੇਡਾ ਵਿੱਚ ਪਹੁੰਚ ਗਏ। ਆਪਣੀ ਮਿਹਨਤ ਅਤੇ ਲਗਨ ਨਾਲ ਛੇਤੀ ਹੀ ਮਨਿੰਦਰ ਤੇ ਮਲਕੀਤ ਨੇ ਇੱਕ ਫੈਕਟਰੀ ਵਿੱਚ ਕੰਮ ਲੱਭ ਲਿਆ। ਜਿਵੇਂ-ਜਿਵੇਂ ਸਮਾਂ ਬੀਤਦਾ ਜਾ ਰਿਹਾ ਸੀ, ਮਲਕੀਤ ਤੇ ਮਨਿੰਦਰ ਜ਼ਿਆਦਾ ਮਿਹਨਤ ਕਰ ਰਹੇ ਸਨ। ਮਨਿੰਦਰ ਆਪਣੇ ਮਾਤਾ-ਪਿਤਾ ਨੂੰ ਜ਼ਿਆਦਾ ਪੈਸੇ ਭੇਜ ਰਿਹਾ ਸੀ। ਘਰ ਦੀ ਗਰੀਬੀ ਦੂਰ ਹੁੰਦੀ ਜਾ ਰਹੀ ਸੀ।
ਪਿੰਡ ਦਾ ਗਰੀਬ ਨੈਬਾ ਹੁਣ ਸਰਦਾਰ ਗੁਰਨੈਬ ਸਿੰਘ ਬਣ ਗਿਆ ਸੀ। ਉਸ ਨੇ ਦੋ ਕਿੱਲੇ ਜ਼ਮੀਨ ਨਾਲ ਦੇ ਪਿੰਡ ਵਿੱਚ ਖਰੀਦ ਲਏ ਸੀ। ਸਾਰੇ ਪਿੰਡ ਵਾਲੇ ਮਨਿੰਦਰ ਦੀਆਂ ਸਿਫ਼ਤਾਂ ਕਰਦੇ ਨਾ ਥੱਕਦੇ। "ਬੜਾ ਮਿਹਨਤੀ ਮੁੰਡਾ ਏ ਤੇਰਾ ਨੈਬਿਆ," ਤਾਏ ਜਾਗਰ ਸਿੰਘ ਨੇ ਮਨਿੰਦਰ ਦੇ ਪਿਓ ਨੂੰ ਕਿਹਾ। "ਸਭ ਵਾਹਿਗੁਰੂ ਦੀ ਮਿਹਰ ਅਤੇ ਤੁਹਾਡੇ ਵਰਗੇ ਵੱਡਿਆਂ ਦਾ ਅਸ਼ੀਰਵਾਦ ਹੈ ਤਾਇਆ," ਨੈਬੇ ਨੇ ਖੁਸ਼ੀ ਵਿੱਚ ਨਿਮਾਣਾ ਹੁੰਦਿਆਂ ਕਿਹਾ। ਜਿਵੇਂ-ਜਿਵੇਂ ਮਨਿੰਦਰ ਪੈਸੇ ਭੇਜਦਾ, ਉਵੇਂ-ਉਵੇਂ ਨੈਬਾ ਆਪਣੀ ਹੋਰ ਜ਼ਮੀਨ ਖਰੀਦ ਲੈਂਦਾ। ਹੁਣ ਉਹ ਪੂਰੇ ਚਾਲੀ ਕਿੱਲਿਆਂ ਦਾ ਮਾਲਕ ਬਣ ਚੁੱਕਿਆ ਸੀ। ਪਿੰਡ ਦੇ ਲੋਕ ਉਸ ਨੂੰ ਜਗੀਰਦਾਰ ਕਹਿਣ ਲੱਗੇ। ਪਰ ਮਨਿੰਦਰ ਦੀ ਮਾਂ ਦੀਆਂ ਅੱਖਾਂ ਵਿੱਚ ਆਪਣੇ ਪੁੱਤ ਨੂੰ ਮਿਲਣ ਦੀ ਤੜਫ਼ ਸੀ। ਉਹ ਦਿਨ-ਰਾਤ ਆਪਣੇ ਪੁੱਤ ਨੂੰ ਮਿਲਣ ਲਈ ਰੱਬ ਅੱਗੇ ਅਰਦਾਸਾਂ ਕਰਦੀ ਰਹਿੰਦੀ। ਹੌਲੀ-ਹੌਲੀ ਸਮਾਂ ਆਪਣੀ ਚਾਲ ਚੱਲਦਾ ਗਿਆ। ਅੱਜ ਪੂਰੇ ਤਿੰਨ ਸਾਲ ਦਾ ਲੰਮਾ ਅਰਸਾ ਬੀਤ ਗਿਆ ਸੀ ਮਨਿੰਦਰ ਨੂੰ ਕੈਨੇਡਾ ਗਿਆਂ ਹੋਇਆਂ। ਇੱਕ ਦਿਨ ਮਨਿੰਦਰ ਨੇ ਫ਼ੋਨ ਕੀਤਾ ਕਿ ਉਹ ਇੱਕ ਮਹੀਨੇ ਲਈ ਪੰਜਾਬ ਆ ਰਿਹਾ ਹੈ। ਇਹ ਸੁਣਦਿਆਂ ਹੀ ਮਨਿੰਦਰ ਦੀ ਮਾਂ ਦੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ। ਅੱਜ ਤਿੰਨ ਸਾਲ ਬਾਅਦ ਮਨਿੰਦਰ ਆਪਣੇ ਪਿੰਡ ਆਪਣੀ ਮਾਂ ਕੋਲ ਬੈਠਾ ਸੀ। ਪੂਰਾ ਪਿੰਡ ਉਸ ਨੂੰ ਮਿਲਣ ਉਹਨਾਂ ਦੇ ਘਰ ਜੁੜਿਆ ਹੋਇਆ ਸੀ। ਉਸ ਨੂੰ ਵਾਰੀ-ਵਾਰੀ ਅਤੇ ਜੰਗ ਵਿੱਚ ਜਿੱਤ ਕੇ ਆਏ ਯੋਧੇ ਵਾਂਗ ਸਾਰਿਆਂ ਨੇ ਜੀ ਆਇਆਂ ਆਖਿਆ। ਮਾਂ ਨੇ ਆਪਣੇ ਪੁੱਤ ਨੂੰ ਸੀਨੇ ਨਾਲ ਲਾਇਆ। ਬਾਹਰੋਂ ਆਏ ਮੁੰਡੇ ਲਈ ਰਿਸ਼ਤਿਆਂ ਦੀ ਲਾਈਨ ਲੱਗ ਗਈ। ਮਾਂ-ਪਿਓ ਦੀ ਪਸੰਦ ਦੀ ਕੁੜੀ ਅਤੇ ਅਮੀਰ ਘਰਾਣੇ ਦੀ ਕਮਲਜੀਤ ਨਾਲ ਮਨਿੰਦਰ ਨੇ ਵਿਆਹ ਕਰਵਾ ਲਿਆ। ਅੱਜ ਉਸ ਦੀ ਮਾਂ ਦੇ ਸਾਰੇ ਚਾਅ ਪੂਰੇ ਹੋ ਗਏ ਸਨ। ਨੈਬੇ ਦੀ ਵੀ ਅੱਡੀ ਧਰਤੀ 'ਤੇ ਨਹੀਂ ਲੱਗ ਰਹੀ ਸੀ। ਇੱਕ ਮਹੀਨੇ ਬਾਅਦ ਆਪਣੀ ਨਵੀਂ ਵਿਆਹੀ ਵਹੁਟੀ ਅਤੇ ਮਾਂ-ਪਿਓ ਨੂੰ ਛੇਤੀ ਹੀ ਕੈਨੇਡਾ ਲਿਜਾਣ ਦਾ ਵਾਅਦਾ ਕਰਕੇ ਮਨਿੰਦਰ ਮੁੜ ਕੈਨੇਡਾ ਚਲਿਆ ਗਿਆ। ਇੱਕ ਦੋ ਦਿਨਾਂ ਬਾਅਦ ਉਸ ਦਾ ਫ਼ੋਨ ਆਉਂਦਾ ਅਤੇ ਉਹ ਸਾਰਿਆਂ ਦਾ ਹਾਲ-ਚਾਲ ਪੁੱਛਦਾ। ਮਨਿੰਦਰ ਜਦੋਂ ਵੀ ਫ਼ੋਨ ਕਰਦਾ ਤਾਂ ਕਹਿੰਦਾ, "ਬੇਬੇ ਤੂੰ ਫ਼ਿਕਰ ਨਾ ਕਰ, ਮੈਂ ਛੇਤੀ ਹੀ ਤੁਹਾਨੂੰ ਇੱਥੇ ਬੁਲਾ ਲਵਾਂਗਾ।" ਅਚਾਨਕ ਇੱਕ ਦਿਨ ਮਨਿੰਦਰ ਦੇ ਦੋਸਤ ਮਲਕੀਤ ਦਾ ਫ਼ੋਨ ਆਇਆ ਕਿ ਮਨਿੰਦਰ ਜਿਸ ਗੱਡੀ ਨਾਲ ਕੰਮ 'ਤੇ ਗਿਆ ਸੀ, ਉਸ ਦਾ ਐਕਸੀਡੈਂਟ ਹੋ ਗਿਆ ਹੈ। ਉਸ ਨੇ ਦੱਸਿਆ ਕਿ ਇਸ ਗੱਡੀ ਵਿੱਚ ਮਨਿੰਦਰ ਸਮੇਤ ਸਵਾਰ ਚਾਰ ਆਦਮੀ ਥਾਂ 'ਤੇ ਹੀ ਮਰ ਗਏ ਹਨ। ਇਹ ਗੱਲ ਸੁਣਦਿਆਂ ਹੀ ਮਨਿੰਦਰ ਦੀ ਮਾਂ ਬੇਹੋਸ਼ ਹੋ ਕੇ ਧਰਤੀ 'ਤੇ ਡਿੱਗ ਪਈ। ਸਾਰਾ ਪਿੰਡ ਨੈਬੇ ਦੇ ਘਰ ਇਕੱਠਾ ਹੋ ਗਿਆ ਸੀ ਅਤੇ ਰੋਣ ਪਿੱਟਣ ਦੀ ਆਵਾਜ਼ ਨੇ ਸਾਰਾ ਪਿੰਡ ਰੋਣ ਲਾ ਦਿੱਤਾ। ਨੈਬੇ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਹਨਾਂ ਦਾ ਪੁੱਤ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਉਸ ਨੂੰ ਵਿਸ਼ਵਾਸ ਨਾ ਹੁੰਦਾ ਤੇ ਉਹ ਸੋਚਦਾ ਕਿ ਕੀ ਪਤਾ ਮਲਕੀਤ ਨੇ ਝੂਠ ਬੋਲਿਆ ਹੋਵੇ। ਮਨਿੰਦਰ ਬਾਰੇ ਕਿੱਥੋਂ ਪਤਾ ਕਰਾਂ, ਨੈਬੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਇਸ ਤਰ੍ਹਾਂ ਦੋ ਮਹੀਨੇ ਬੀਤ ਗਏ, ਪਰ ਮਨਿੰਦਰ ਦਾ ਕੋਈ ਫ਼ੋਨ ਨਹੀਂ ਆਇਆ। ਹੁਣ ਨੈਬੇ ਦੇ ਮਨ ਵਿੱਚ ਵਿਚਾਰ ਆਉਂਦੇ ਕਿ ਕੀ ਪਤਾ ਮਲਕੀਤ ਨੇ ਸੱਚ ਕਿਹਾ ਹੋਵੇ। ਨਹੀਂ-ਨਹੀਂ, ਇਹ ਨਹੀਂ ਹੋ ਸਕਦਾ।
ਫਿਰ ਉਹ ਅਚਾਨਕ ਬੁੜਬੁੜਾਉਣ ਲੱਗਦਾ। ਅਮੀਰ ਘਰ ਦੀ ਮਨਿੰਦਰ ਦੀ ਵਹੁਟੀ ਕਮਲਜੀਤ ਵੀ ਬਹੁਤੀ ਦੇਰ ਤੱਕ ਉਸ ਦੀ ਉਡੀਕ ਨਾ ਕਰ ਸਕੀ। ਉਸ ਦੇ ਮਾਂ-ਪਿਓ ਆਪਣੀ ਧੀ ਅਤੇ ਵਿਆਹ 'ਤੇ ਦਿੱਤਾ ਦਾਜ ਸਮੇਤ ਵਿਆਜ ਨੈਬੇ ਦੇ ਘਰੋਂ ਲੈ ਗਏ। ਅੱਜ ਪੂਰੇ ਚਾਰ ਸਾਲ ਬੀਤ ਗਏ ਸਨ, ਪਰ ਮਨਿੰਦਰ ਬਾਰੇ ਕਿਸੇ ਨੂੰ ਕੋਈ ਖ਼ਬਰ ਨਹੀਂ ਸੀ। ਕੀ ਪਤਾ ਉਹ ਜਿਉਂਦਾ ਹੋਵੇ, ਕਿਸੇ ਦੀ ਕੈਦ ਵਿੱਚ ਹੋਵੇ। ਸਭ ਆਪਣੀਆਂ-ਆਪਣੀਆਂ ਗੱਲਾਂ ਨਾਲ ਨੈਬੇ ਨੂੰ ਹੌਸਲਾ ਦਿੰਦੇ। ਮਨਿੰਦਰ ਦੀ ਮਾਂ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ। ਹਰ ਵੇਲੇ ਅੱਥਰੂ ਵਹਾਉਣ ਕਰਕੇ ਉਸ ਨੂੰ ਅੱਖਾਂ ਤੋਂ ਘੱਟ ਦਿਸਣ ਲੱਗਿਆ। ਨੈਬੇ ਦੀ ਨਜ਼ਰ ਵੀ ਜਵਾਬ ਦੇ ਰਹੀ ਸੀ। ਦੋਵੇਂ ਜੀਅ ਘਰ ਵਿੱਚ ਬੈਠੇ ਬਾਹਰ ਦੇ ਵੱਲ ਤੱਕਦੇ ਰਹਿੰਦੇ। ਕੀ ਪਤਾ ਮਨਿੰਦਰ ਆ ਜਾਵੇ, ਸਾਡੀਆਂ ਅੱਖਾਂ ਦਾ ਤਾਰਾ, ਸਾਡਾ ਪੁੱਤ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਭਾਵੁਕ ਕਰ ਦੇਣ ਵਾਲੀ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਵੀ ਪਰਿਵਾਰਕ ਕਹਾਣੀਆਂ, ਸੱਚੀਆਂ ਕਹਾਣੀਆਂ ਸੁਣਨ ਦੇ ਲਈ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਜ਼ਰੂਰ ਕਰਿਆ ਕਰੋ, ਉਸ ਨਾਲ ਸਾਡਾ ਵੀ ਹੌਸਲਾ ਵੱਧਦਾ ਹੈ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।